It was not original plan of God.
ਇਹ ਖੁਦਾ ਦੀ ਮੂਲ ਯੋਜਨਾ ਨਹੀਂ ਸੀ।
To mix it,
ਇਸ ਨੂੰ ਮਿਲਾਉਣ ਦੇ ਲਈ,
bring forth hybrid crop.
ਅਤੇ ਇੱਕ ਰਲੀ ਮਿਲੀ ਫਸਲ ਉਪਜਾਉਣ ਲਈ।
And hybrid crop is dead crop.
ਅਤੇ ਰਲੀ ਮਿਲੀ ਫਸਲ ਇੱਕ ਮਰੀ ਹੋਈ ਫਸਲ ਹੈ।
ਜੋ ਰਲੀ ਮਿਲੀ ਜਾਂ ਮਿਲਾਵਟ ਵਾਲੀ ਫਸਲ ਹੁੰਦੀ ਹੈ, ਉਹ ਮਰੀ ਹੋਈ ਫਸਲ ਹੁੰਦੀ ਹੈ। For as rebreeding,
ਅਤੇ ਫਿਰ ਇਸ ਤੋਂ ਉਪਜਾਇਆ ਨਹੀਂ ਜਾ ਸਕਦਾ।
It won't rebreed itself.
ਅਤੇ ਇਹ ਫਿਰ ਆਪਣੇ ਆਪ ਨੂੰ ਪੈਦਾ ਨਹੀਂ ਕਰ ਸਕਦੀ।
It can't, because God said so.
ਇਹ ਨਹੀਂ ਕਰ ਸਕਦੀ, ਕਿਉਂ ਜੋ ਖੁਦਾ ਨੇ ਇਸ ਤਰ੍ਹਾਂ ਆਖਿਆ।
It has to bring forth of its kind.
ਇਸ ਨੂੰ ਆਪਣੀ ਜਿੰਸ ਅਨੁਸਾਰ ਹੀ ਉਗਾਉਣਾ ਪਵੇਗਾ।
ਕਿਉਂਕਿ ਖੁਦਾ ਨੇ ਤੇ ਕਿਹਾ ਸੀ ਕਿ ਹਰੇਕ ਪੌਦਾ ਆਪਣੀ ਜਿਸ ਜਿੰਸ ਦੇ ਮੁਤਾਬਕ, ਆਪਣੀ ਕਿਸਮ ਦੇ ਮੁਤਾਬਕ ਉਗਾਵੇ, ਅਤੇ ਹਰੇਕ ਪੌਦਾ ਓਰੀਜਨਲ ਸੀ, ਤੇ ਬੂਟੇ ਵੀ ਕਿਹੜੇ ਆਉਣੇ ਚਾਹੀਦੇ ਸੀ? ਓਰੀਜਨਲ। ਇਨਸਾਨ ਵੀ ਓਰੀਜਨਲ ਸੀ। ਓਰੀਜਨਲ ਦਾ ਮਤਲਬ ਜਦ ਆਦਮ ਨੂੰ ਰਚਿਆ ਗਿਆ ਤੇ ਮਰਨ ਵਾਲਾ ਨਹੀਂ ਬਣਾਇਆ ਗਿਆ ਸੀ। ਫਿਰ ਮੈਂ ਦੁਹਰਾਉਣਾ, ਆਦਮ ਨੂੰ ਮਰਨ ਦੇ ਲਈ ਨਹੀਂ ਬਣਾਇਆ ਗਿਆ ਸੀ, ਪਰ ਫਿਰ ਵੀ ਉਹ ਮਰਿਆ। ਨੌ ਸੌ ਤੀਹ ਸਾਲ ਦੀ ਉਮਰ ਵਿੱਚ ਉਹ ਮਰ ਗਿਆ। ਉਹਦਾ ਰੀਜ਼ਨ ਕੀ ਹੈ? ਮਿਲਾਵਟ। ਅਤੇ ਜਿੰਨੇ ਆਦਮ ਤੋਂ ਅੱਗੇ ਪੈਦਾ ਹੋਏ, ਉਹ ਸਾਰੇ ਮਰਦੇ ਆ। ਆਦਮ ਜਾਤੀ ਤੋਂ ਜਿੰਨੇ ਵੀ ਅੱਗੇ ਤੋਂ ਅੱਗੇ ਪੈਦਾ ਹੋਏ ਆ, ਸਭ ਮਰਦੇ ਆ। ਪਰ ਤੁਸੀਂ ਜੇਕਰ ਵਚਨ ਦਾ ਪ੍ਰਕਾਸ਼ ਪਾ ਚੁੱਕੇ ਹੋ ਭਾਈਓ, ਤੁਹਾਨੂੰ ਇਹ ਯਾਦ ਹੋਣਾ ਚਾਹੀਦਾ, ਸੰਤ ਪੌਲਸ ਨੇ ਕਿਹਾ, ਜੋ ਮਸੀਹ ਵਿੱਚ ਹਨ ਉਹ ਮੌਤ ਨੂੰ ਪਾਰ ਕਰਕੇ ਜੀਵਨ ਵਿੱਚ ਜਾ ਚੁੱਕੇ ਆ। ਇਹਦਾ ਮਤਲਬ ਆਦਮ ਵਿੱਚ ਸਭੇ ਮਰਦੇ ਆ ਤੇ ਮਸੀਹ ਵਿੱਚ ਜਿਹੜੇ ਆ ਜਾਂਦੇ ਆ, ਉਹ ਸਭੇ ਜਿਉਂਦੇ ਆ। ਕਦੋਂ ਤੱਕ ਲਈ? ਸੱਤਰ ਸਾਲ ਲਈ, ਅੱਸੀ ਸਾਲ ਲਈ, ਸੌ ਸਾਲ ਲਈ ਨਹੀਂ, ਸਦਾ ਤੱਕ ਦੇ ਲਈ, ਕਿਉਂਕਿ ਮਸੀਹ ਵਾਲਾ ਜੀਵਨ ਓਰੀਜਨਲ ਜੀਵਨ ਆ। ਇਹ ਸਾਰਾ ਜੋ ਜੀਵਨ ਹੁਣ ਅਸੀਂ ਮਾਂ-ਬਾਪ ਦੀ ਇੱਛਾ ਨਾਲ ਪ੍ਰਾਪਤ ਕੀਤਾ, ਇਹ ਹਾਈਬ੍ਰਿਡ ਹੈ, ਇਹਦੇ ਵਿੱਚ ਓਰੀਜਨੈਲਿਟੀ ਨਹੀਂ ਹੈ। ਤੁਸੀਂ ਕਹੋ ਕਿ ਮੈਂ ਕਿਸੇ ਵੀ ਸ਼੍ਰੇਣੀ ਦਾ ਕਿਉਂ ਨਹੀਂ ਬੰਦਾ, ਕਿਉਂਕਿ ਇੰਡੀਆ ਦੇ ਵਿੱਚ ਬਹੁਤ ਕਾਸਟਿਜ਼ਮ ਚੱਲਦਾ ਆ ਔਰ ਕਾਸਟਾਂ ਨੂੰ ਲੈ ਕੇ ਬਹੁਤ ਜ਼ਿਆਦਾ ਝਗੜੇ ਵੀ ਰਹਿੰਦੇ ਆ। ਕੋਈ ਕਹਿੰਦਾ ਮੈਂ ਉੱਚਾ ਆ, ਕੋਈ ਕਹਿੰਦਾ ਮੈਂ ਉੱਚਾ ਆ, ਹਰ ਇੱਕ ਆਪਣੇ ਆਪ ਨੂੰ ਉੱਚਾ ਦੱਸ ਰਿਹਾ। ਜਿਸ ਦੇ ਵਿੱਚ ਮੌਤ ਆ, ਉਹ ਸਾਰੇ ਦੇ ਸਾਰੇ ਮਿਲਾਵਟ ਆ। ਕੋਈ ਵੀ ਜਾਤੀ ਹੈ, ਹਰ ਇੱਕ ਜਿਸ ਦੇ ਅੰਦਰ ਮੌਤ ਰਾਜ ਕਰ ਰਹੀ ਹੈ, ਉਹਦੇ ਅੰਦਰ ਮ- ਉਹ ਮਿਲਾਵਟ ਵਾਲਾ ਬੀਜ ਹੈ, ਮੌਤ ਹੈ, ਉਹ ਹਾਈਬ੍ਰਿਡ ਹੈ, ਪਿਓਰਿਟੀ ਨਹੀਂ ਹੈ, ਓਰੀਜਨਲ ਨਹੀਂ ਹੈ। ਆਮੀਨ। ਓਰੀਜਨੈਲਿਟੀ ਨੇ ਤਾਂ ਪ੍ਰਗਟ ਹੋਣਾ ਆ।